ਖਡੂਰ ਸਾਹਿਬ ਹਲਕੇ ਵਾਲਿਓ, ਇਸ ਵਾਰ ਤੁਹਾਡੀ ਪਰਖ ਦੇ ਦਿਨ ਹੈ। ਇਸ ਵਾਰ ਪਤਾ ਲੱਗੇਗਾ ਤੁਸੀਂ ਦਿੱਲੀ ਦੇ ਦਲਾਲਾਂ ਦੇ ਨਾਲ ਜੋ ਜਾਂ ਪੰਜਾਬ ਦੇ ਪੁੱਤਾਂ ਦੇ ਨਾਲ ਜੋ, ਜਾਂ ਨਸ਼ੇ ਪ੍ਰਮੋਟ ਕਰਨ ਵਾਲਿਆਂ ਦੇ ਨਾਲ ਜੋ ਜਾਂ ਨਸ਼ੇ ਛਡਾਉਣ ਵਾਲਿਆਂ ਦੇ ਨਾਲ ਜੋ, ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਦੀਆਂ ਵਹੀਰਾਂ ਰੋਕੀਆਂ ਜਾਂ ਉਹਨਾਂ ਦੇ ਨਾਲ ਜੋ ਜਾਂ ਅੰਮ੍ਰਿਤ ਸੰਚਾਰ ਕਰਾਉਣ ਵਾਲਿਆਂ ਦੇ ਨਾਲ ਜੋ। ਇਸ ਵਾਰ ਪਤਾ ਲੱਗੇਗਾ ਵੀ ਤੁਸੀਂ ਦਿੱਲੀ ਤਖਤ ਦੇ ਹੱਕ ਦੇ ਵਿੱਚ ਭੁਗਤਦੇ ਜੋ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਾਰਸਾਂ ਦੇ ਹੱਕ ਦੇ ਵਿੱਚ ਭੁਗਤਦੇ ਜੋ। ਇਸ ਵਾਰ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਖਡੂਰ ਸਾਹਿਬ ਹਲਕੇ ਦੇ ਮੱਥੇ ਦੇ ਉੱਪਰ ਦਾਗ ਲੱਗਾ ਹੋਇਆ ਨਾ, ਕਲੰਕ ਲੱਗਾ ਹੋਇਆ, ਜਦੋਂ ਪ੍ਰਚਾਰ ਕਰਨ ਜਾਈਏ ਤੇ ਸੰਗਤ ਕਹਿੰਦੀ ਹੈ, "ਕਿਹੜੇ ਹਲਕੇ ਤੋਂ ਜੋ?" ਤੇ ਅਸੀਂ ਜਦੋਂ ਖਡੂਰ ਸਾਹਿਬ ਹਲਕੇ ਦਾ ਕਹਿੰਦੇ ਆ ਤਾਂ ਅਗਲੇ ਕਹਿ ਦਿੰਦੇ, "ਉਹੀ ਹਲਕਾ ਜਿੱਥੋਂ ਬੀਬੀ ਖਾਲੜਾ ਹਰਾਈ ਸੀ।" ਇਸ ਕਰਕੇ ਉਹ ਤੇ ਅਸੀਂ ਕਲੰਕ ਲਵਾ ਲਿਆ, ਪਰ ਮੈਂ ਨਹੀਂ ਇਸ ਵਾਰ ਚਾਹੁੰਦਾ ਵੀ ਤੁਸੀਂ ਇਹ ਵੀ ਕਲੰਕ ਆਪਣੇ ਮੱਥੇ ਤੇ ਲਵਾਓ। ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਦਿਓ।